ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਹੋ ਗਏ ਅੱਜ ਹਨਾ ਜਾਣ ਦੀ ਰਵਾਨਗੀ ਆਪਣੀ, ਤੇ ਆਪਾਂ ਚੱਲੇ ਡੇਰਾ ਬਾਬਾ ਨਾਨਕ ਦੇ। ਉਹ ਬੈਨਰ ਹੇਠਾਂ ਨਾ ਗਿਰ ਹਨਾ। ਤੇ ਬੈਨਰ ਬੂਨਰ ਲਾ ਰਹੇ ਆ, ਟਰੈਕਟਰ ਟਰੂਕਟਰ ਦਾ ਧਵਾ ਧੂ ਲਿਆ ਤਾਂ ਆਪਾਂ ਨੇ ਨਾ, ਤੇ ਨਿਸ਼ਾਨ ਸਾਹਿਬ ਲਾ ਲਿਆ ਆਪਾਂ ਨੇ।
ਕਿੰਨੇ, ਚਾਰ ਆ?
ਹਾਂ, ਚਾਰ ਆ, ਦੋ ਦੂਏ ਟਰਾਲੇ ਪਰ ਲਾਉਣੇ ਆ। ਤੇ ਪਹਿਲਾਂ ਆਪਾਂ ਗੱਠਾਂ ਗੁੱਠਾਂ ਜਿਹੀਆਂ ਲੱਦਣ ਚਲੇ ਗਏ ਤੇ ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ। ਸੀਟ ਦੇ ਉੱਪਰ ਰੱਖ ਦੇ, ਸੀਟ ਦੇ ਉੱਪਰ। ਤੇ ਗੁਰਦੁਆਰਾ ਸਾਹਿਬ, ਇੱਥੋਂ ਹੀ ਆਪਾਂ ਨੇ ਤੂੜੀ ਭਰੀ ਆ ਨਾ, ਜਿੱਥੇ ਤੁਹਾਨੂੰ ਪਤਾ ਹੀ ਆ ਆਪਾਂ ਤੂੜੀ ਬਣਾਉਂਦੇ ਆ। ਤੇ ਉੱਥੇ ਤੇ ਦੋ ਲੱਗਣੇ, ਇੱਕ ਇੱਧਰ ਲਾ ਦਿਓ, ਇੱਕ ਉੱਧਰ ਲਾ ਦਿਓ। ਹਾਂ, ਦਿਖਾਇਓ ਬੈਨਰ।
ਚੱਲ ਪਹਿਲਾਂ ਦੋ ਲਾ ਦੇ ਆ।
ਪੁੱਠਾ। ਲੈ, ਮੈਂ ਕਹੀ ਜਾਂਦਾ ਦਿਖਾ ਦੇ ਯਾਰ ਮਾੜਾ ਜਿਹਾ ਬੈਨਰ।
ਲਓ ਜੀ ਵੀਰੇ, ਲਓ ਜੀ। ਠੀਕ ਆ।
ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ। ਚਲੋ ਬੈਨਰ ਬੂਨਰ ਲਾ ਲਈਏ ਨਾ, ਤੇ ਫਿਰ ਕਰਦੇ ਹਾਂ ਆਪਾਂ ਰਵਾਨਗੀ। ਲਓ ਜੀ, ਕਰਕੇ ਅਰਦਾਸ ਤੇ ਪਾ ਤੇ ਆਪਾਂ ਨੇ ਚਾਲੇ, ਚੱਲਦੇ ਹੁਣ ਆਪਾਂ। ਤੇ ਇੱਕ ਟਰੈਕਟਰ ਆਪਣੇ ਕੋਲ ਹੋਰ ਆ ਨਾ, ਜਿਵੇਂ ਤੁਹਾਨੂੰ ਦਿਖਾਇਆ ਹੀ ਆਪਾਂ ਨੇ। ਤੇ ਬਸ ਹੁਣ ਪਾਣੀ ਲੱਦਦੇ ਆ ਜਾ ਕੇ ਆਪਾਂ ਹਨਾ, ਤੇ ਪਾਣੀ ਪੂਣੀ ਲੱਦ ਕੇ ਫਿਰ ਚੱਲਦੇ ਆ ਆਪਾਂ। ਉਹੀ ਆਪਾਂ ਰਾਤ ਦੇ, ਮੇਰੇ ਹਿਸਾਬ ਨਾਲ ਰਾਤ ਦੇ 12-1 ਵਜੇ ਤੱਕ ਆਰਾਮ ਨਾਲ ਪੁੱਜ ਜੂਗੇ। ਬਾਕੀ ਦੇਖਦੇ ਆ ਨਾ ਕਿੰਨੇ ਕੁ ਵਜੇ ਤੱਕ ਪੁੱਜਦੇ ਆ, ਕਿਉਂਕਿ ਆਪਾਂ ਨੇ ਹੌਲੀ ਹੌਲੀ ਹੋ ਜਾਣਾ, ਇੰਨੀ ਬਹੁਤੀ ਕਾਹਲੀ ਵੀ ਨਹੀਂ ਕਰਨੀ ਆਪਾਂ ਨੇ ਨਾ। ਵਾਹਿਗੁਰੂ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਰਸਤੇ 'ਚ ਜਾ ਕੇ। ਲਓ ਜੀ, ਤੇ ਆਪਾਂ ਨੇ ਪਾਣੀ ਪੂਣੀ ਲੱਦ ਲਿਆ ਤੇ ਉਹ ਸਾਹਮਣੇ ਟਰਾਲੇ ਦਾ, ਤੇ ਬਸ ਆਪਾਂ ਰੋਪੜ ਪਾਰ ਕਰ ਚੱਲੇ ਆ ਨਾ। ਪਾਣੀ ਪੂਣੀ ਤੇ ਅਚਾਰ ਦੀਆਂ ਗੱਠਾਂ ਸਭ ਉਹਦੇ 'ਚ ਆ। ਪਾ ਤੇ ਆਪਾਂ ਨੇ ਚਾਲੇ ਹਨਾ। ਇਹ ਵੀ ਜ਼ਰੂਰੀ ਆ। ਪਹਿਲਾਂ ਤਾਂ ਅਸੀਂ ਸਾਝਰੇ ਤੁਰਨਾ ਤਾ, ਪਰ ਸਾਨੂੰ ਤੁਰਦੇ ਤੁਰਦੇ ਸ਼ਾਮ ਹੋਏ ਗਈ। ਬਾਕੀ ਆਹ ਬੰਦਿਆਂ ਨੇ ਵੀ ਲੇਟ ਕਰਾਤਾ ਸਾਨੂੰ, ਆਏ ਓ ਨਹੀਂ ਹੈਗੇ, ਕਹਿ ਕੇ ਹੁਣ ਆ ਗਿਆ, ਹੁਣ ਆ ਗਿਆ, ਆਇਆ ਹੀ ਨਹੀਂ ਹੈਗਾ। ਹੁਣ ਦਰਿਆ ਘੱਟ ਆ ਹਨਾ, ਪਾਣੀ ਦੇਖ ਲੈ ਕਿੰਨਾ ਘੱਟ ਆ। ਪਹਿਲਾਂ ਦੇਖ ਲੈ ਕਿੰਨਾ ਜ਼ਿਆਦਾ ਵੱਧ ਗਿਆ ਤਾ ਇੱਕ ਬਲਾਸਟ। ਹਾਂ।
ਨਹਿਰ ਵੀ ਜਾਂਦੀ ਆ।
ਨਹਿਰ ਘੱਟ ਜਾਂਦੀ ਆ, ਇੰਨੀ ਨਹੀਂ ਚੱਲਦੀ ਪਰ। ਹਾਂ, ਇਹ ਤਾਂ ਹੈ। ਚਲੋ ਮਿਲਦੇ ਆ ਫਿਰ ਬਾਅਦ ਚ ਆਪਾਂ ਨਾ। ਹੁਣ ਤਾਂ ਪਾਣੀ ਬਹੁਤ ਜ਼ਿਆਦਾ ਘਟ ਗਿਆ।
ਲਓ ਜੀ, ਤੇ ਮਾੜੇ ਜਿਹਾ ਉਰੇ ਰੁਕ ਗਏ ਸੀਗੇ, ਮਾੜੀ ਤਰਪਾਲ ਜੀ ਸੈੱਟ ਕਰਨ ਲੱਗ ਗਏ ਤੇ ਇੱਧਰ ਆਪਾਂ ਨੇ ਪਾਣੀ ਲੱਦ ਲਿਆ ਨਾ। ਬੈਠੋ, ਬੰਨ ਲਾ ਪਰਨਾ, ਬੰਨ ਲਾ।
ਕੀ ਉਰੇ ਤੇ ਮਾੜਾ ਜਿਹਾ ਇਸੇ ਮਨ ਬੰਨ ਹੋਣਾ, ਪੂਰਾ ਪਰਾਂ ਹੋ ਜਾ, ਪਰਲੇ ਪਾਸੇ ਹੋ ਜਾ।
ਇੱਕ ਮਿੰਟ। ਪਹਿਲਾਂ ਵੀ ਆਹ ਬੰਦੇ ਨੇ ਲੇਟ ਕਰਾਇਆ ਆ, ਹੁਣ ਰਸਤੇ 'ਚ ਪਰਨਾ ਬੰਨਣ ਲੱਗ ਗਿਆ ਖੜ ਕੇ। ਆਇਆ ਵੀ ਲੇਟ ਤੇ ਹੁਣ ਫੇਰ ਲੇਟ।
ਆਰਾ ਮੈਂ ਜਾਂਦੇ ਜਾਂਦੇ ਨੇ ਬੰਨ ਹੋਣਾ ਤਾਂ।
ਚੱਲ ਚੱਲ।
ਕੌਣ ਆ ਆਪਣੇ ਕੋਲ ਉਰੇ?
ਆਹ ਹੈਗਾ, ਆਹ ਹੈਗਾ।
ਇੱਧਰ ਆ, ਇੱਧਰ।
ਲਓ ਜੀ, ਚੱਲੇ ਚੱਲੇ ਆਪਾਂ, ਹਨਾ। ਐਨੀ ਲੇਟ ਕਰਾ ਥੋੜਾ, ਨਹੀਂ ਤਾਂ ਹੁਣ ਨੂੰ ਆਪਾਂ ਨੇ ਤੁਰ ਪੈਣਾ ਤਾਂ ਕਦੇ। ਉਹ ਸੋਹਣਾ ਲੱਗਦਾ, ਉੱਠ ਜਾ। ਇੱਧਰ ਪਿੱਛੇ ਬੈਠ ਗਏ, ਤੂੜੀ ਸੈੱਟ ਕਰਕੇ ਬੈਠ ਗਏ ਨਾ ਉੱਤੇ, ਬਾਅਦ ਚ ਖਿੱਚ ਲਈ।
ਫਿਰ ਤਾਂ ਰਾਤ ਹੋ ਜਾਣੀ ਹੈ ਨਾ ਵੀ।
ਚੱਲ ਚੱਲ ਚੱਲ, ਤੁਰ ਪਏ।
ਰਾਤ ਹੋ ਜਾਣੀ।
ਚਲੋ ਜੀ, ਤੇ ਉਹ ਰਵਾਨਗੀ। ਉਹਨਾਂ ਨੂੰ ਕਹੀਂਗਾ ਫੜ ਕੇ ਬੈਠਿਓ। ਹਾਂ ਨਾ। ਉਹ ਕਹਿੰਦਾ ਵੀ ਉਹ ਟਰਾਲੇ ਪਰ ਆ ਜਾਓ। ਲਓ ਜੀ, ਮਾੜੇ ਜਿਹਾ ਰੁਕ ਗਏ ਸੀਗੇ ਆਪਾਂ ਤੇ ਲਾਈਟਾਂ ਲੂਟਾਂ ਚਲਾ ਲਈਆਂ ਦੀਆਂ ਆਪਣੇ ਟਰਾਲੇ ਵਾਲੀਆਂ।
ਕਿਆ ਹੋ ਗਿਆ? ਮੈਨੂੰ ਬੂਟ ਖੋਲ੍ਹਣੇ।
ਤੇ ਚੱਲਦੇ ਹਾਂ ਹੁਣ ਆਪਾਂ, ਕਰਦੇ ਹਾਂ ਰਵਾਨਗੀ ਨਾ। ਹਲੇ ਆਪਾਂ ਨੂੰ ਜਲੰਧਰ ਵੀ ਨਹੀਂ ਪੁੱਜੇ ਹੈਗੇ। ਜਲੰਧਰ ਤੇ ਵੀ ਅੱਧ ਅੱਧ ਮੰਨ ਲਾ ਵੀ ਜਲੰਧਰ ਅੱਧ ਹੋ ਜਾਊਗਾ। ਜਲੰਧਰ ਤੇ ਅੰਮ੍ਰਿਤਸਰ 100 ਕਿਲੋਮੀਟਰ ਹੈ, ਉਹ ਤੇ ਅੱਗੇ ਆ ਫਿਰ। ਬਾਈ ਟਰਾਲੇ ਦੀ ਲਾਮ ਤਾਂ ਹੈਗੀ ਆ, ਹਨਾ? ਦੱਸਦਾ ਵੀ ਟਰਾਲਾ ਪਾਇਆ ਵਾ। ਇਹਨਾਂ ਦਾ ਨਜ਼ਾਰਾ, ਉੱਪਰ ਨਾ ਜੰਪ ਲੱਗੇ ਨਾ ਵਾਸਤਾ। ਹੌਲੀ ਤੁਰ ਲਾ ਕਹਿੰਦੇ, ਹੌਲੀ ਤੁਰ ਲਾ। ਲਓ ਜੀ, ਤੇ ਆਪਾਂ ਖੜ ਗਏ ਸੀਗੇ ਪੰਪ ਪਰ।
ਵਿਆਹ ਕਰਾ ਕੇ ਉਹ ਮੁੰਡਾ
ਤੇ ਟੈਂਕੀ ਟੂੰਕੀ ਫੁੱਲ ਕਰਾ ਲਈਏ ਨਾ।
ਕਢਾ ਲਈਏ। ਤੂੰ ਖੁਸ਼ ਨਹੀਂ ਹੈਗਾ ਵਿਆਹ ਕਰਾ ਕੇ?
ਤੇ ਉੱਧਰ ਵੀ ਲੱਗਿਆ ਟੈਂਕੀ ਫੁੱਲ ਕਰ।
ਉਹ ਕਿੰਨਾ ਖੁਸ਼ ਆ, ਦੇਖੀ ਵਿੱਚ ਤਾਂ ਨਾ ਕੱਢਦੇ ਆ, ਕਿੰਨਾ ਦੁਖੀ ਹੋਇਆ ਵਾ।
<laughs>
ਨਹੀਂ ਯਾਰ, ਉਹ ਬੜਾ ਖੁਸ਼ ਆ ਮੁੰਡਾ ਵਿਆਹ ਕਰਾ ਕੇ।
ਦੇਖਦੇ ਆ ਪਿੰਡ ਤੇ, ਵੈਸੇ ਆਪਾਂ ਫੁੱਲ ਕਰਕੇ ਲੈ ਕੇ ਆਏ ਤੇ।
ਮੈਂ ਉਹਨੂੰ ਦੇਖ ਦੇਖ ਕੇ ਮੈਂ ਕਰਾਉਣ ਨੂੰ ਫਿਰਦਾ, ਉਹਨੂੰ ਦੇਖ ਕੇ ਮੈਂ ਖੁਸ਼ ਬਹੁਤ ਹਾਂ।
26 ਕੁ ਲੀਟਰ ਹੀ ਖਾਦਾ।
ਇੱਧਰ 26 27 ਲੀਟਰ ਪਿਆ।
30 ਪੈ ਜਾਣਾ ਘੱਟੋ ਘੱਟ।
26 27, 30 ਪੈ ਜਾਊਗਾ।
ਵੱਧ ਗਿਆ।
32।
35 ਪੈ ਜਾਣਾ ਘੱਟੋ।
35 ਪੈ ਜਾਣਾ। 55 ਦੀ, 55 ਦੀ ਹੈ ਇਹਦੀ। 10 ਲੀਟਰ ਹੀ ਰਹਿ ਗਏ ਤੇ ਕਿਤੇ ਇਹਦੇ ਚ?
ਨਹੀਂ ਭਾਈ, ਤੇਰੇ 35 ਨਹੀਂ ਹੋਣਾ।
35 ਵੀ ਨਹੀਂ, 33 ਪਊਗਾ।
33 ਪਿਆ ਇਹਦੇ।
ਇਹ ਚ ਪਿਆ 33, ਉਹ ਚ ਪਿਆ
45।
45 ਲੀਟਰ ਪੈ ਜਾਣਾ ਉਹ ਚ, 45 ਮੰਨ ਲੈ।
ਉਹ ਚ 10 ਲੀਟਰ ਹੀ ਰਹਿ ਗਿਆ ਦੁੱਧ।
ਭਾਈ ਹਲਾ ਮਾੜੀ ਜਿਹਾ, ਮਲਾ ਮਾੜਾ ਜਿਹਾ ਟਰੈਕਟਰ।
ਉਹ ਬੜਾ ਫਿਰ ਤਾਂ ਯਾਰ ਬੜਾ ਖਾਂਦਾ ਜੌਂਡੀਅਰ ਹਨਾ ਯਾਰ। ਬਰਾਬਰ ਭਰਾਈਆਂ ਤੀਆਂ, ਇਹਨੇ ਖਾਦਾ 32, 33 ਲੀਟਰ ਮੰਨ ਲਓ, ਤੇ ਉਹਨੇ 45 ਲੀਟਰ। ਕਿੰਨੇ ਦਾ ਫਰਕ ਪੈ ਗਿਆ? 12 ਲੀਟਰ ਦਾ ਫਰਕ ਪਾ।
ਹਲਾਇਆ ਨਹੀਂ ਗਿਆ।
12 ਲੀਟਰ ਦਾ ਫਰਕ ਪਾਤਾ ਮੋਟੇ।
ਕੋਈ ਪੂਰਾ ਨਾ ਕਰ ਭਾਈ, ਇੱਕ ਵਾਰੀ ਵੀਡੀਓ।
33 ਹੋ ਗਿਆ ਇਹ ਚ। ਵਾਹ, ਬਹੁਤ ਆ, ਕੋਈ ਨਹੀਂ।
ਕਰਦੇ ਲੈ ਫਿਰ ਯਾਰ, 33 ਕਰਦੇ।
ਹੋ ਗਿਆ 33।
ਹੋਇਆ ਨਹੀਂ ਯਾਰ, ਥੋੜਾ ਰਹਿ ਗਿਆ, ਲਾ ਇਹਨੂੰ।
ਉੱਧਰ 80 ਕਰਨਾ ਉਹਨੇ ਵੀਰ ਨੇ, ਬਸ 80 ਹੋ।
ਬਸ ਹੀ ਹੋ ਗਿਆ, ਬਹੁਤ ਆ।
ਇੱਕ ਤਾਂ 33 ਲਾ ਲਾ ਯਾਰ, 3 ਰੁਪਏ ਘੱਟ ਪਿਆ।
ਕੋਈ ਚੱਕਰ ਨਹੀਂ।
3 ਰੁਪਏ, 2 ਰੁਪਏ ਘੱਟ ਪਿਆ ਭਾਈ ਜੀ।
ਤਾਂ ਹੀ ਕਹਿੰਦੇ ਆ ਬਾਈ, ਸਹੀ ਕਹਿੰਦੇ ਆ, ਜੌਂਡੀਅਰ ਦਾ ਜਿੰਨਾ ਰੋਡ ਪਰ ਖਰਚਾ, ਉਨਾ ਹੀ ਖੇਤ 'ਚ ਖਰਚਾ, ਜਿੰਨਾ ਖੇਤ 'ਚ ਖਰਚਾ, ਉਨਾ ਹੀ ਰੋਡ ਪਰ ਖਰਚਾ।
ਇਹ ਜਦੋਂ ਫੁੱਲ ਕਰਾਇਆ ਸੀ ਭਾਈ, ਉੱਥੇ ਕਿੰਨੇ ਦਾ ਆਇਆ ਸੀ?
ਇਕੱਠੇ ਹੀ ਫੁੱਲ ਕਰਾਏ।
ਇਕੱਠੇ ਹੀ ਫੁੱਲ ਕਰਾਏ ਤੇ।
ਕਿੰਨੇ ਕਿੰਨੇ ਦੇ ਹੋਏ ਸੀ?
ਲਓ ਜੀ, ਤੇ ਆਪਾਂ ਮਾੜਾ ਜਿਹਾ ਰੁਕ ਗਏ ਸੀਗੇ ਢਾਬੇ ਪਰ, ਰੋਟੀ ਪਾਣੀ ਖਾ ਕੇ ਤੇ ਹੁਣ ਘਰ ਚੱਲਦੇ ਆਂ। ਉਹ ਥੋੜੇ ਟਰੈਕਟਰ ਅੱਗੇ ਲੰਘ ਗਿਆ, ਸੈਲਫ ਜੀ ਚੱਕਣ ਤੇ ਹਟ ਗਿਆ ਸੀਗਾ, ਤਾਂ ਕਰਕੇ ਫਿਰ ਡਾਇਰੈਕਟ ਜਿਹਾ ਕਰਿਆ। ਹੁਣ ਡਾਇਰੈਕਟ ਕਰਕੇ ਫਿਰ ਬਿਆ ਤੂੰ ਹਰੇਕ ਵਾਰ ਲੇਟ ਕਰਾ ਦਿੰਦਾ।
ਹੁਣ ਤਾਂ ਤੂੰ ਸਿਰੇ ਲੱਗ ਜਾਣਾ ਤਾਂ ਜੇ ਨਾ ਲੇਟ।
ਹੋਰ ਕਿਆ, ਹੁਣ ਤਾਂ ਸਿਰੇ ਲੱਗ ਜਾਣਾ ਤਾਂ। ਬਸ ਰਹਿ ਗਿਆ ਅੰਮ੍ਰਿਤਸਰ, 50 ਕੁ ਕਿਲੋਮੀਟਰ ਰਹਿ ਗਿਆ। ਥੋੜਾ ਜਿਹਾ 50 ਕਿਲੋਮੀਟਰ ਰਹਿ ਗਿਆ ਤੇ ਅੰਮ੍ਰਿਤਸਰ ਟੱਪ ਕੇ ਫੇਰ ਰੁਕਾਂਗੇ, ਕਿਉਂਕਿ ਆਇਆ ਨਾ ਫਿਰ ਦਿਨ ਚ ਫਿਰ ਅੰਮ੍ਰਿਤਸਰ ਜ਼ਿਆਦਾ ਟ੍ਰੈਫਿਕ ਹੋ ਜਾਣੀ। ਠੀਕ ਹੈ, ਪੂਰੀ ਹਵਾ ਵਾਲੀ ਕੋਈ ਸ਼ਰਟ। ਚਲੋ, ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ, ਹਨਾ।
ਓਹੋ, ਗੱਡੀ ਦੇ ਵਿੱਚ ਪਈ ਸੀ ਕਿੱਟ, ਦਿੱਤਾ ਵਾ ਤਾਂ।
ਤੇ ਦੇਖਦੇ ਆ ਹੁਣ ਆਪਾਂ ਜਾਂ ਢਾਬਾ ਵਗੈਰਾ ਜਾਂ ਆਪਾਂ ਪੰਪ ਦੇਖਦੇ ਆ ਨਾ, ਕਿਉਂਕਿ ਆਪਾਂ ਨੂੰ 15 ਕੁ ਕਿਲੋਮੀਟਰ ਰਹਿ ਗਿਆ ਬਸ ਜਿੱਥੇ ਆਪਾਂ ਨੇ ਜਾਣਾ ਲੋਕੇਸ਼ਨ 'ਚ, 15 ਹੱਦ 20 ਕਿਲੋਮੀਟਰ ਆ ਨਾ। ਤੇ ਉਹਦੇ ਬਾਅਦ ਹੁਣ ਰੈਸਟ ਜੀ ਕਰਦੇ ਆ, ਕਿਉਂਕਿ ਆਏ ਆ ਫਿਰ ਸਵੇਰੇ ਉੱਠ ਵੀ ਨਹੀਂ ਹੋਣਾ ਨਾ। ਤੇ ਸਵੇਰੇ ਹੁਣ ਇਹ ਨਹੀਂ ਪਤਾ ਨਾ ਵੀ ਕਿੱਥੇ ਕਿੰਨੇ ਕੁ ਘਰਾਂ 'ਚ ਜਾ ਕੇ ਵੰਡਣੀ ਪੈਣੀ ਆ ਨਾ ਆਪਾਂ ਨੂੰ, ਤਾਂ ਕਰਕੇ ਫਿਰ ਆਪਾਂ ਰੈਸਟ ਜੀ ਕਰਦੇ ਆ ਹੁਣ ਆਪਾਂ, ਤੇ ਮਿਲਦੇ ਆ ਆਪਾਂ ਢਾਬੇ ਪਰ ਜਾਂ ਪੰਪ ਪਰ ਰੋਕ ਕੇ। ਲਓ ਜੀ, ਤੇ ਆਪਾਂ ਰੁਕ ਗਏ ਸੀਗੇ ਪੰਪ ਪਰ ਹਨਾ, ਤੇ ਰੈਸਟ ਹੀ ਕਰਦੇ ਹੁਣ ਦੋ ਘੜੀ ਆਪਾਂ ਨਾ। ਤਾਂ ਵੈਸੇ ਚਲੋ ਛੱਡੋ, ਟਾਈਮ ਤਾਂ ਕਿਆ ਦੱਸਣਾ ਆਪਾਂ ਨੇ, ਕਿਉਂਕਿ ਮੰਨਣਾ ਹੀ ਨਹੀਂ ਹੈਗਾ ਕਿਸੇ ਨੇ ਵੀ ਇੰਨੇ ਟਾਈਮ 'ਚ ਤੁਸੀਂ ਪੁੱਜੇ ਹੀ ਨਹੀਂ ਹਨਾ, ਤਾਂ ਕਰਕੇ ਆਪਾਂ ਟਾਈਮ ਦੱਸ ਨਹੀਂ ਸਕਦੇ। ਪਰ ਅਸੀਂ ਬਹੁਤ ਛੇਤੀ ਪੁੱਜ ਗਏ, ਕਿਉਂਕਿ ਘੰਟਾ ਰੋਟੀ ਨੂੰ ਵੀ ਲੱਗਿਆ ਨਾ, ਫਿਰ ਉੱਥੇ ਉਹ ਵੀ ਟਾਈਮ ਲੱਗ ਗਿਆ। ਚਲੋ ਇਸੇ ਤਰ੍ਹਾਂ ਕਰਦੇ ਆਪਾਂ ਵਲੌਗ the and, ਤੇ ਮਿਲਦੇ ਆਪਾਂ ਨੈਕਸਟ ਵਲੌਗ।